ਚੈ ਐ ਸਹੀ ਕਦੇ। ਵਾਹਿਗੁਰੂ।
ਸ਼ਾਇਦ ਇੱਧਰਲੀ ਗਲੀ ਚ ਮਾਵਾ ਹੀ ਥੱਲੋਂ ਗਿੱਠ ਗਿੱਠ ਪਾਣੀ ਹੋ ਰਿਹਾ ਸੀ।
ਹਾਂ
ਹੁਣ ਫੇਰ ਘਟ ਗਿਆ, ਮੋਟਰ ਚੱਲੀ ਆ ਤੁਹਾਡੇ ਵਾਲੀ। ਉਹ ਦੇ ਥੋੜੇ ਹੀ ਰਹਿ ਗਏ ਨਾ, ਥੱਲੇ ਥੱਲੇ ਹੀ ਰਹਿ ਗਿਆ।
ਹਾਂ, ਤਿਆਰ ਆ ਕੰਮ?
ਆ ਜਾ, ਆ ਜਾ, ਤਿਆਰ ਹੈ।
ਠੀਕ ਹੈ ਬੇਬੇ, ਸਤਿ ਸ੍ਰੀ ਅਕਾਲ।
ਹਾਂ। ਹੈਂ?
ਸਤਿ ਸ੍ਰੀ ਅਕਾਲ।
ਮੈਨੂੰ ਸਮਝ ਨਹੀਂ ਆਉਂਦੀ ਗੱਲ ਦੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ ਬੁਲਾ ਦਿਓ।
ਹੈਂ?
ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬੁਲਾਓ ਦੇਖਣ ਵਾਲਿਆਂ ਨੂੰ।
ਅੱਛਾ,
ਹਾਂ, ਬੁਲਾ ਦਿਓ।
ਸਤਿ ਸ੍ਰੀ ਅਕਾਲ ਬੁਲਾ ਦੇ, ਮੈਂ ਬੁਲਾ ਦਿਆਂ?
ਹਾਂ, ਤੁਸੀਂ ਬੁਲਾਓ, ਆ ਦੇਖੀ ਜਾਂਦੇ ਜਿਹੜੇ ਦੇਖਣਗੇ ਸਾਰੇ।
ਅੱਛਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੱਥ ਜੋੜ ਕੇ ਤਾਂ ਫਿਰ ਸੋਟੀ ਥੱਲੇ ਡਿੱਗ ਪਊਗੀ।
ਮੈਂ ਛੋਟੀ ਹੈ ਫਿਰ।
ਹਾਂ, ਐ ਪੁੱਛ ਲਓ ਸਾਰੇ ਠੀਕ ਠਾਕ ਹੋ ਕਦੇ?
ਹਾਂ, ਠੀਕ ਠਾਕ ਤਾਂ ਹੁਣ ਚਾਹੀਦਾ ਹੀ ਹੈ ਵੀ ਵੀ ਠੀਕ ਠਾਕ ਨੇ ਭਾਈ।
ਹਾਂ, ਦੱਸਿਓ ਭਾਈ ਜਰੂਰ ਭਾਈ ਠੀਕ ਠਾਕ ਹੋਗੇ। ਤੇ ਚੰਗਾ ਬੇਬੇ, ਮੋਟਰ ਚਲਾ ਕੇ ਆਉਨੇ ਆ ਖੇਤ ਛੱਤੂ ਨਾਲ।
ਚਲਾਇਆ ਭਾਈ।
ਠੀਕ ਹੈ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਆ ਅੱਜ ਦੇ ਨਵੇਂ ਬਲੌਗ 'ਚ। ਤੇ ਆ ਨੌਜਵਾਨ ਨਾਲ ਖੇਤ ਆਪਣੀ ਮੋਟਰ ਚਲਾਉਣੀ ਹੈ ਤੇ ਇਹਦੀ ਹਜੇ ਸੋਲਰ ਚੱਲਦੀ ਨਹੀਂ ਹੋਈ, ਤੇ ਪਾਈਪ ਖੋਲਾ ਖਲੋਈ ਕਰਦੇ ਆ ਜਾ ਕੇ, ਲਿਫਾਫਾ ਵਿਛਾਉਂਦੇ ਆ ਕਣਕ 'ਚ ਤੇ ਸਾਰਾ ਅਗਲਾ ਮਾਹੌਲ ਦਿਖਾਉਂਦੇ ਆ। ਅੱਜ ਪੰਜ ਚੇਤ ਅਠਾਰਾਂ ਮਾਰਚ ਸਾਲ ਦੋ ਹਜ਼ਾਰ ਚੌਵੀ ਦਿਨ ਹੈਗਾ ਸੋਮਵਾਰ ਦਾ, ਸਮਾਂ ਸਵੇਰੇ ਦੇ ਅੱਠ ਵੱਜ ਕੇ ਪੰਜ ਸੱਤ ਮਿੰਟ ਹੋ ਗਏ ਹੋਣਗੇ। ਸਤਿ ਸ੍ਰੀ ਅਕਾਲ ਮਾਸੀ ਤੁਹਾਨੂੰ ਵੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਸਿਰ।
ਠੀਕ ਹੈ। ਤੇ ਆਹ ਟੰਗ ਲਾ ਕਹਾ ਕਿਲੇ ਕਿ ਨਹੀਂ ਜਾਣਾ?
ਟੰਗਦੇ ਆ। ਇੱਕ ਮਾਰ ਕੇ, ਇੱਕ ਮਾਰ ਕੇ ਟੰਗ ਲਾਂਗੇ।
ਠੀਕ ਹੈ। ਤੇ ਖੈਰ ਧੰਨਵਾਦ ਬਾਈ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ, ਤੇ ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੋਂ ਰਹਿਤ ਕਰਦੇ ਰਹਿਣੇ, ਸਾਰੀ ਗੱਲ ਸਾਂਝੀ ਤੁਹਾਡੇ ਨਾਲ ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ।
ਉਹ ਬੱਲੇ,
ਭਾਰੀ ਆ ਬਾਬਾ ਕੰਮ ਓਏ। ਤੇ ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ
ਬਾਬਾ ਆ ਗਿਆ।
ਫੋਲੋ ਲਾਜ਼ਮੀ ਕਰ ਲਿਓ। ਤੇ ਬਾਬਾ ਜੀ ਦੇ ਕਰਾਉਣੇ ਆ ਦਰਸ਼ਨ ਬਾਹਰ ਜਾਂਦੇ ਹੋਏ, ਚਲੋ ਬਾਬਾ ਮੱਥੇ ਲੱਗਣਗੇ। ਵਾਹਿਗੁਰੂ। ਥੱਲੇ ਕੀ ਲੱਗਦਾ ਕਿ ਬਾਲਟੀ?
ਉਹ ਲੱਗਦੀ ਹੁਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹਨੂੰ ਵਿਚਾਲੇ ਤੁਹਾਨੂੰ
ਉਰਾਂ ਫੜਾ ਦੇ, ਲੈ ਰੱਸੀ ਡਿੱਗ ਪਈ ਹੁਣ।
ਟਾਇਰ ਨਾ ਚੱਕ।
ਪਿੱਛੇ ਕਰ ਮਾੜਾ, ਪਿੱਛੇ ਕਰ, ਇਹ ਰੋਕ ਲਾ। ਉਹ ਬੱਲੇ ਬੱਲੇ ਬੱਲੇ। ਚਲੋ ਸਾਹਿਬ ਜੀ।
ਕਿੰਨੀ ਗਰਮੀ ਆ ਰੇ ਮਾਮਾ,
ਹੂੰ
ਮਾਮਾ ਕਿੰਨੀ ਗਰਮੀ ਆ ਰੇ।
ਹਾਂ
ਅੱਜ ਹੈਗਾ ਇਕੱਠ ਵਿਚਾਰ ਇਹਦੇ ਬਾਰੇ।
ਹਾਂ।
ਮੇਰੀ ਵਾਰੀ ਹੈ ਪਿੱਛੇ
ਬਾਰੀ ਲਾ ਲਈ।
ਇਹ ਵੀ ਰਾਵੜੀ ਵੀ ਖੜੀ ਹੋਈ।
ਹੂੰ ਔਖਾ ਯਾਰ, ਨਵਾਂ ਪੁਲ ਖੁੱਲੇ ਜੇ ਤਾਂ ਵਧੀਆ ਨਾ, ਵੱਡਾ ਰੋਡ। ਤੇ ਅੱਜ ਆਪਣੇ ਪਿੰਡ ਬਾਈ ਇਕੱਠ ਵੀ ਰੱਖਿਆ ਦਾਣਾ ਮੰਡੀ 'ਚ, ਇੱਧਰਲਾ ਪੁਲ ਖੁਲਾਉਣ ਦੀਆਂ ਸਲਾਹਾਂ ਕਰ ਰਿਹਾ ਮਾਣਾ। ਨਵਾਂ ਪੁਲ, ਨਵਾਂ ਪੁਲ ਆ ਜਿਹੜਾ ਆਪਣੇ ਮੇਨ ਰੋਡ ਤੇ ਬਠਿੰਡੇ ਨੂੰ ਜਾਂਦਾ। ਹਾਂ, ਪਿੰਡ ਆਪਣਾ ਸਰਦੂਲਗੜ੍ਹ, ਸਰਦੂਲਗੜ੍ਹ ਹੋਵੇ, ਸਰਦੂਲਗੜ੍ਹ ਤੋਂ ਬਠਿੰਡੇ ਰੋਡ ਦੇ ਉੱਤੇ ਸੂਰਤਗਾ।
ਹਾਂ,
ਉਧਰ ਦੀ ਨਹੀਂ ਆਉਂਦੇ, ਉਧਰ ਨਹੀਂ ਆਉਂਦੇ। ਹਾਂ, ਸੂਰਤਗਾ ਜ਼ਿਲ੍ਹਾ ਸਰਸਾ ਪਿੰਡ। ਤੇ ਕੰਮ ਇੱਥੇ ਵਿਚਲ ਜਾਂਦਾ ਫਿਰ, ਰੋਡ ਛੋਟਾ ਗਾ, ਟ੍ਰੈਫਿਕ ਬਾਹਲੀ ਹੋ ਜਾਂਦੀ ਆ। ਤੇ ਪਿੱਛੇ ਵੀ ਲਾਈਨਾਂ ਲੱਗ ਰਹੀਆਂ ਨੇ।
ਵੈਸੇ ਜਾਮ ਲੱਗ ਰਿਹਾ।
ਕੁਛ ਨਹੀਂ, ਵੈਸੇ ਹੀ ਲੱਗ ਜਾਂਦਾ।
ਬੰਦ
ਤੂੰ ਬੰਦ ਕਾਹਤੋਂ ਕਰੀ ਨਾ ਬਿੰਦੇ ਬਿੰਦੇ?
ਰੇਸ ਘਟਾ ਦੀ ਗੱਲ ਜਿਹੜੀ ਹੈ।
ਉਹ ਬੜੇ ਛੱਡ ਦੇ, ਛੱਡ ਦੇ, ਛੱਡ ਦੇ। ਭਗਵਾਨ ਤੇਰੀ ਕੁਦਰਤ ਦੇ ਉੱਤਰ ਨੇ ਵੀ ਕਰਤਾ ਸਵਾਗਤ।
ਹੂੰ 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 ਬੜੇ ਨਾ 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 ਖੜ ਜਾ, ਖੜ ਜਾ, ਚੱਕ ਲਿਓ ਸਾਹਿਬ ਜੀ।
ਮੈਂ ਪੈਪ ਚੱਕ ਲਿਆ, ਉੱਥੇ ਪਈ ਆ ਖੂਹ 'ਚ।
ਇੱਥੋਂ ਕਰਨਾ ਸਿਸਟਮ ਆਪਣੇ ਮੋਟਰ ਦਾ। ਆਹ ਪਾਈਪ ਖੋਲ ਦਿਆਂਗੇ ਇੱਥੋਂ, ਇੱਕ ਪਾਈਪ ਹੋਰ ਆ, ਉਹਦਾ ਬੈਂਡ ਇੱਥੋਂ ਕੱਸ ਕੇ ਇੱਧਰ ਨੂੰ ਮੂੰਹ ਕਰਕੇ ਤੇ ਗੱਟੇ 'ਚ ਲਿਫਾਫਾ, ਤੇ ਜਿਹਦੇ ਵਿੱਚ ਦੀ ਜਾਊਗਾ ਪਾਣੀ ਇੱਥੋਂ ਸਿੱਧਾ ਉਹ ਉੱਥੇ ਦੇ ਖਾਲ 'ਚ। ਤੇ ਬਸ ਫਿਰ ਚੱਲਦਾ ਕਰਦੇ ਆ ਸਿਸਟਮ, ਬਣਾਉਣੇ ਆ ਮਾਹੌਲ। ਤੇ ਇਹਦੀ ਉਹ ਲੱਗੀ ਹੋਈ ਆ ਸੋਲਰ ਮੋਟਰ ਸਾਹਮਣੇ, ਤੇ ਉਹ ਅਜੇ ਚੱਲਦੀ ਨਹੀਂ ਕਰੀ, ਤੇ ਉਹ ਐਵੇਂ ਜੇਕਰ ਖੂਹ ਆ ਆਪਣੇ ਵਾਂਗੂ ਉੱਥੇ ਵੀ। ਹਾਂ, ਇਹਨੇ ਥੋੜ੍ਹਾ ਜਿਹਾ ਡੂੰਘਾ ਕਰਿਆ ਹੋਇਆ, ਵੱਧ ਪੰਦਰਾਂ ਕੁ ਫੁੱਟ ਕਰਿਆ ਹੋਇਆ, ਉਹਦੇ 'ਚ ਕੁਛ ਪਾਣੀ ਵੀ ਖੜਾ ਗਾ, ਮਤਲਬ ਪੰਦਰਾਂ ਕੁ ਫੁੱਟ ਦੇ ਚੋਆ ਗਾ। ਤੇ ਉਹ ਅਜੇ ਚੱਲਦੀ ਹੋਊਗੀ ਜਦੋਂ ਕਣਕ ਵੱਢ ਲਈ ਉਦੋਂ ਬਾਅਦ ਜਿਹੜਾ ਖੂਹ 'ਚ ਮਿੱਟੀ ਮੁੱਟੀ ਪਾ ਕੇ ਪੈਪ ਪਾ ਕੇ ਫਿਰ ਮੱਛੀ ਛੱਡਾਂਗੇ ਵਿੱਚ, ਤੇ ਫਿਰ ਕੰਮ ਚੱਲਦਾ ਕਰਨਾ, ਆਨਲਾਈਨ ਹੋਊਗੀ। ਤੇ ਉਸ ਤੋਂ ਬਾਅਦ ਸਿਸਟਮ ਸੋਲਰ ਮੋਟਰ ਦਾ ਉਹਦਾ ਚੱਲਦਾ ਹੋ ਜੂਗਾ। ਤੇ ਉਦੋਂ ਤੱਕ ਇਹਨੂੰ ਕਿਹਾ ਬਈ ਤੂੰ ਪਾਣੀ ਇੱਧਰੋਂ ਲਾ ਲਾ ਤੇ ਆਪਣੀ ਮੋਟਰ ਚਲਾ ਲਾ। ਵੈਸੇ ਆਪਣਾ ਪਾਣੀ ਲੱਗ ਗਿਆ ਸੀ ਕੱਲ੍ਹ, ਢਾਈ ਕਿੱਲੇ ਰਹਿੰਦੇ ਸੀ ਕਿ ਲਾ ਲਿਆ ਸੀਗਾ। ਤੇ ਹੁਣ ਆ ਕਰਦੇ ਆ ਫਿੱਟ ਇਹਨੂੰ ਸਿਸਟਮ ਨੂੰ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਵਾਹਿਗੁਰੂ ਜੀ। ਛੱਡ ਦੇ, ਕੱਢ ਲੈ ਚਾਬੀ ਕੋਲ ਆ, ਥੱਲੇ ਲਾ ਲੈ ਉਹਨੂੰ, ਥੱਲੇ ਲਾ ਲੈ। ਹੋ ਇੱਧਰ ਆ ਜਾ, ਇੱਥੇ ਖੋਲ ਇਹਨੂੰ ਬਹਿ ਕੇ।
ਪੈਪ ਧਰ ਕੇ ਦੇਖ।
ਉਹ ਚਾਹ ਹੋਣੇ ਵੀ ਬੜੇ ਜ਼ਰੂਰੀ ਹੁੰਦੇ ਨੇ। ਹਾਂ, ਉੱਚਾ ਚੱਕਣਾ ਪਊ ਅੱਗੋਂ, ਉੱਚਾ ਇੱਥੇ ਆਊਗਾ।
ਹੂੰ ਇੱਥੇ ਇਹ ਡੂੰਘਾ ਵੱਧ ਕਰਾਦਾ।
ਹਾਂ, ਉਰਲੇ ਪਾਸੋਂ ਕਰ ਲਈ, ਉਹ ਪਹਿਲਾਂ ਪਤਾ ਨਹੀਂ ਸੀ ਹਿਸਾਬ ਕਿਤਾਬ ਇੰਨਾ।
ਖੜ ਜਾ ਫਿਰ ਮਿੱਟੀ।
ਉੱਚੇ ਥਾਂ 'ਚ ਕੁੱਟ ਲਈ ਇਹਨੂੰ, ਥੱਲੇ ਲਾ ਦੇ ਪਾਈਪ ਕਰ।
ਕੱਢ ਲਿਆ ਪਟਾਰੀ ਚੋਂ ਸੱਪ ਨੌਜਵਾਨ ਨੇ।
ਇਹ ਪਟਾਰੀ ਦਿਖਾਉਣੀ ਨਹੀਂ ਹੈਗੀ।
ਚੇ ਇਹ ਛੇ ਇੰਚੀ ਹੈ ਓਏ, ਹਨਾ?
ਪੰਜ ਹੋਊ,
ਛੇ ਆ
ਪੰਜ ਹੈ ਉਹ, ਚਾਰ ਇੰਚ ਹੁੰਦਾ।
ਮੰਨ ਲਾ ਯਾਰ,
ਲਫਾਫਾ ਵੱਡਾ ਹੀ ਹੁੰਦਾ ਪੈਪ ਨੂੰ ਆ, ਚਾਰ ਇੰਚੀ ਪੈਪ।
ਚਾਰ ਇੰਚੀ ਆ ਭਰਾ, ਛੇ ਆ।
ਚੱਲ ਬਾਈ, ਇਹ ਤੂੰ ਵੱਡਾ ਫਿਰ ਮੰਨ ਲੈ।
ਐ ਸਹੀ ਕਦੇ ਲੋੜ ਪਊਗੀ ਕਿ ਲੋੜ ਪਊਗੀ?
ਹੈ ਦੇਖਦਾ ਮੈਂ ਕਿਹੜਾ ਸਿੱਧਾ ਲੈ ਜਾ ਇਹਨੂੰ,
ਉਰਾਂ ਘਾਟਾ ਪਰਾਂ ਖਿੱਚ ਹੀ ਲੈਣਾ।
ਖਿੱਚ ਲਾ ਇਹਨੂੰ, ਮੈਂ ਖਿੱਚ ਲਾ। ਚੱਲ ਮੈਂ
ਅਮ ਇੱਥੇ ਆ ਜੂਗਾ ਫਿਰ, ਇੱਥੇ ਢਿੱਲ ਵੀ ਪਊ, ਥੱਲੇ ਵੀ ਚਾਹੀਦਾ।
ਬਾਲਾ ਐਂਡ ਪਾਈ ਬਸ ਮਾੜਾ ਮੋਟਾ ਵੀ ਲੱਗਦਾ ਖਿੱਚ ਲਾਂਗੇ।
ਚੱਲ ਖਿੱਚ ਲਾਂਗੇ ਇੰਨਾ ਕਦਾ। ਚੱਲ ਜਵਾਨ ਛੇਤੀ। ਹਾਂ ਸੈੱਟ ਆ ਕੇ ਬੱਲੇ। ਬਸ ਓਏ, ਬਹੁਤ ਆ, ਬਹੁਤ ਆ, ਬਹੁਤ ਆ,
ਹੋਰ ਖਿੱਚਣਾ ਪਊ ਪਿੱਛੇ।
ਬਹੁਤ ਆ ਗੁਰੂ। ਓਏ ਉਧਰ ਥੱਲੇ ਵੀ ਲੱਗੂਗਾ ਇਹ।
ਇੱਥੇ ਬੰਨ ਇਹਨੂੰ, ਮੈਂ ਨਾਲ ਹੀ ਬੰਨਣਾ।
ਰੁਕ,
ਦੂਜਾ ਰਸਤਾ ਸੀ ਆਪਣਾ।
ਤੇ ਇਹਨੂੰ ਕੰਮ ਤਾਂ ਕਰ ਲੈ ਪਹਿਲਾਂ,
ਹੂੰ
ਇਹਨੂੰ ਮੋੜਨਾ ਹੈ ਤੇ ਨਾਗਵਾਲ ਪਾ ਦੇ ਇੱਕ ਵਾਰੀ, ਉਸ ਤੋਂ ਬਾਅਦ ਬੰਨ ਦੂੰ ਤੇ ਤੂੰ ਜਾਣਦਾ ਨਹੀਂ।
ਛੱਡ ਦੇ ਨਾਗਵਾਲ ਦਾ ਤੂੰ ਪਾ ਨਾ, ਮੈਂ ਤਾਂ ਆਪਦੇ ਹਿਸਾਬ ਨਾਲ ਮੰਨੂ ਫਿਰ। ਹਾਲ ਤਾਂ ਉਵੇਂ ਵੀ ਨਹੀਂ, ਨਾਗਵਾਲ ਦਾ ਕੰਮ ਪੱਕਾ ਹੁੰਦਾ ਥੋੜਾ ਜਿਹਾ, ਇਹਨੂੰ ਪੱਕਾ ਅੜਾ ਕਹਿੰਦੇ ਨੇ।
ਠੀਕ ਚੱਕ ਖਿੱਚ। ਇਹ ਨਹੀਂ ਨਹੀਂ ਆਈ ਨਹੀਂ ਆਈ ਨਹੀਂ ਟਪਾਉਣੀ, ਪੁੱਠੀ ਕਰਕੇ। ਹੁਣ ਉਹ ਢਿੱਲਾ ਨਹੀਂ ਹੁੰਦਾ ਨਾਗਵਾਲ। ਨਾਲ ਲਾ ਕੇ, ਨਾਲ ਲਾ ਕੇ, ਨਾਲ ਲਾ ਕੇ ਲੀਕ ਨਹੀਂ ਹੁੰਦਾ, ਦੂਰ ਨਾ ਕਰ। ਇੰਨਾ ਕੁ ਬੰਨੇ ਦਾ ਵਾਧੂ ਆ।
ਇਧਰੋਂ ਇਧਰੋਂ ਲਿਮਟ ਲੱਗੂਗਾ। ਫੀਟ ਗਲਤ ਨਹੀਂ ਪਤੀ ਆਪਾਂ
ਹੈ ਇੱਟ ਨੂੰ ਤਾਂ ਕੀ ਹੁੰਦਾ, ਇਹ ਤਾਂ ਥੱਲੇ ਦਾਬ ਆਉਣ ਤੋਂ ਹੀ ਆ।
ਹੂੰ ਚੱਲ
ਸਿੱਧੀਆਂ ਕੰਢਾਂ ਇਹਦੇ ਤੋਂ ਖੋਲ ਲੇਗਾ।
ਖੋਲਣਾ ਹੀ ਖੋਲਣਾ ਸਿੱਧੀ
ਚੱਕ
ਇਹਨੂੰ
ਛੱਡ ਦਿਆਂ ਸੁੱਚ।
ਇੱਥੇ ਲਾ, ਇਧਰੋਂ ਐ ਬਣਦੇ। ਲੰਬਾ ਲਾ ਲੰਬਾ, ਖੜ ਜਾ, ਆ ਵੀ ਲੱਕੜਾਂ ਲੰਬਾ ਵਾਲਾ ਛੋਟਾ ਰਹਿ ਗਿਆ। ਇਸ ਰੋਡ ਲਾ ਦੇ।
ਆ ਲੈ ਉੱਤੇ
ਬਹੁਤ ਹੈ।
ਚੱਲ ਲਈਏ ਰੱਬ ਦਾ ਨਾਂ। ਹੋ ਬੱਲੇ ਬੱਲੇ ਬੱਲੇ। ਸਤਨਾਮ ਜੀ ਵਾਹਿਗੁਰੂ। ਨਹੀਂ ਨਾਟਕਾਂ ਸੀਗੇ ਨਾ ਸਾਰੇ? ਠੀਕ ਹੈ, ਵਾਹਿਗੁਰੂ। ਲਾਈਟ ਆ ਚੁੱਕੀ ਹੈ ਨੌ ਸਵਾ ਨੌ ਵਜੇ, ਸਵਾ ਚਾਰ ਸੌ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਡਰੀ ਨਾ।
ਬਸ ਕਿਤੇ ਮਾੜਾ ਮੋਟਾ ਹੋਇਆ ਤਾਂ ਕੋਈ ਗੱਲ ਨਹੀਂ, ਉਹ ਤਾਂ ਗੈਰੇਜ ਹੀ ਪਊ।
ਚੱਲ ਹੁਣ ਚਲਾ ਦੇ, ਫੜ ਕੇ ਰੱਖੀ।
ਸਹੀ ਤੇ ਲੱਗੀ ਆ।
ਓ ਓ ਓ ਆ ਯੇ ਬੋਈ did it.
ਚੱਲ
ਵਧਾਈਆਂ ਛੱਤੂ ਤੈਨੂੰ।
ਆ ਜਾ।
ਸੈੱਟ ਹੈ ਕੰਮ।
ਸੈਟਾ ਸੈਟਾ। ਚਲ ਕੋਈ ਨਹੀਂ, ਇੱਥੇ ਮੋਰੀ ਜਾਂਦੀ ਹੈਗੀ ਯਾਰ, ਗੈਰੇਜ ਹੀ ਪੈਂਦਾ ਇਹ ਕਹਿੰਦਾ ਨਹੀਂ ਲਾਉਣਾ।
ਚੱਲ ਕੋਈ ਨਾ, ਕਿਆਰਾ ਵੀ ਰਮਾਉਣਾ ਹੀ ਆ। ਸੈੱਟ ਆ ਕਿਆਰੇ ਜੀ ਧਰਤੀ ਸਿੱਧੀ ਓਏ।
ਆਹੀ ਹੈ ਕੰਮ ਕਾੜੇ ਆ ਸਾਡੇ। ਇਧਰ ਉਹ ਖਾਲ ਚ ਵਗ ਜਾਂਦਾ, ਫਿਰ ਐ ਹੁਣ ਕਿਆਰੇ ਚ ਪਈ ਜਾਂਦਾ, ਛੱਡ ਕੇ ਵਗ ਜਾਂਦਾ।
ਖਾਲ ਚ ਹੀ ਸਿੱਟ ਲੈਣ ਦਾ ਨਾ, ਖਾਲੇ ਖਾਲ ਕੰਮ ਸੌਖਾ ਸੀ ਯਾਰ।
ਦੋਨੇ ਤਿੰਨੇ ਵਾਰੀ ਇੱਥੇ ਸੱਟਿਆ ਹੋਇਆ, ਫਿਰ ਲਫਾਫਾ ਇੱਥੇ ਆਇਆ ਇੱਧਰਲੀ ਗਰੇ ਚ।
ਹਾਂ
ਹੁਣ ਵਗ ਜਾ ਨਹੀਂ ਖਾਲਾ ਖੋਰਨ ਲੱਗ ਜਾਂਦਾ ਲਫਾਫਾ, ਫਿਰ ਆਸੇ ਪਾਸੇ ਜਾਣ ਲੱਗ ਜਾਂਦਾ ਫਿਰ।
ਹਾਂ, ਇਹ ਤਾਂ ਹੈ। ਸੈੱਟ ਆ,
ਓਕੇ ਦੀ ਰਿਪੋਰਟ ਹੈ।
ਛੁੱਟੀ ਆ ਮੈਨੂੰ।
ਆ ਜਾ
ਆ ਗਿਆ ਇੱਧਰ ਆਜਾ, ਸੋਲਰ ਬੰਨੇ ਦੀ ਚੱਲਦੇ ਆ।
ਚੱਲ।
ਤੇ ਆਉਂਦੇ ਹੋਏ ਨੌਜਵਾਨ ਇੱਕੋ ਹੀ ਬੰਬੂ ਘਾਟ ਤੇ ਆਏ ਸੀ ਤੇ ਜਾਂਦੇ ਹੋਏ ਆਪਾਂ ਹਾਂ ਲਿਫਟ ਲੈ ਕੇ ਜਾਵਾਂਗੇ ਇੱਥੋਂ। ਜੇ ਮੰਨ ਲਓ ਸਾਹਮਣੇ ਪਿੱਛੇ ਬਠਿੰਡੇ ਵਾਲਾ ਰੋਡ ਤੇ ਸਾਰੀ ਟ੍ਰੈਫਿਕ ਆਹ ਸਾਹਮਣੇ ਆਪਣੇ ਰਾਹ ਉੱਤੇ ਦੀ ਲੰਘਦੀ ਆ, ਜਿੱਥੋਂ ਦੀ ਉਹ ਟਰੈਕਟਰ ਭਾਈ ਸਾਹਿਬ ਉਰੇ ਜਾ ਰਹੇ ਨੇ। ਤੇ ਇੱਥੋਂ ਕਿਸੇ ਨੂੰ ਹੱਥ ਜਿਹਾ ਦੇ ਲਾਂਗੇ ਐਂ ਅੰਗੂਠਾ ਜਿਹਾ ਕਰਕੇ। ਇਹ ਕਿਵੇਂ ਹੁੰਦਾ ਐਂ?
ਮੋਟਰਸਾਈਕਲ ਹੀ ਲਈ ਤੂੰ।
ਨਹੀਂ, ਮੋਟਰਸਾਈਕਲ ਤੇ ਤੂੰ ਆਈ ਆਰਾਮ ਨਾਲ ਆਪਦਾ। ਤੇ ਇੱਧਰ ਸੋਲਰ ਨੌਜਵਾਨ ਦੀ, ਤੇ ਜਿਹੜੀ ਕਿ ਹਲੇ ਚਾਲੂ ਹੋਊਗੀ ਹਾੜੀ ਤੋਂ ਬਾਅਦ, ਤੇ ਨਹੀਂ ਤਾਂ।
ਉਹ ਚ ਪਾਣੀ ਵਾਲਾ ਸੀ ਬਈ ਯਾਰ, ਹੁਣ ਮੋਟਰਾਂ ਚੱਲਣ ਕਰਦਾ ਉਹਦੇ ਘਟ ਗਿਆ, ਦੁਬਾਰੇ ਫੇਰ ਵੱਧ ਗਿਆ।
ਅੱਛਾ
ਪਰਸੋਂ ਮੈਂ ਆ ਕੇ ਗਿਆ, ਪਰਸੋਂ ਵਾਹਵਾ ਇੱਥੇ ਥੱਲੋਂ ਗਿੱਠ ਗਿੱਠ ਪਾਣੀ ਹੋ ਰਿਹਾ ਸੀ, ਹੁਣ ਫੇਰ ਘਟ ਗਿਆ। ਮੋਟਰ ਚੱਲੀ ਆ ਤੁਹਾਡੇ ਵਾਲੀ, ਉਹਦੇ ਥੋੜੇ ਹੀ ਰਹਿ ਗਏ ਨਾ, ਥੱਲੇ ਥੱਲੇ ਹੀ ਰਹਿ ਗਿਆ।
ਹਾਂ
ਹੁਣ ਤਾਂ ਇਹਨੂੰ ਜਮਾ ਕਣਕ ਵੱਢ ਕੇ ਉਦੋਂ ਬਾਅਦ ਦੇਖ।
ਹਾਂ ਤੇ ਫਿੱਟਰ ਨੂੰ ਭਾਈ ਛੁੱਟੀ ਕਰ ਰੱਖੀ ਹੈਗੀ, ਤੇ ਨਾਲੇ ਡੀਜ਼ਲ ਭਾਈ ਸਾਹਿਬ ਹੋਰੇ ਵੀ ਸੌ ਰੁਪਏ ਦੇ ਨੇੜੇ ਪਹੁੰਚੇ ਖੜੇ। ਚੱਲ ਜਦੋਂ ਮੋਟਰ ਵਿਹਲੀ ਆ ਤਾਂ ਉਦੋਂ ਉਹ ਚਲਾ ਲੈਣੇ ਨੇ ਉੱਥੋਂ ਦੀ ਲਿਫਾਫਾ ਚੜਾ ਕੇ। ਤੇ ਸੋਲਰ ਇਹਦੇ 'ਚ ਬਸ ਮੱਛੀ ਲਮਕਾ ਕੇ ਉਦੋਂ ਬਾਅਦ ਸੋਲਰ ਚਾਲੂ ਆ। ਤੇ ਸਾਢੇ ਸੱਤ ਦੀ ਹਾਂ ਇੱਕ ਲੱਖ ਤੇਰਾਂ ਹਜ਼ਾਰ ਛੇ ਸੌ ਉਨੱਤੀ ਰੁਪਈਆਂ ਦੀ ਲੱਗੀ ਆ। ਹੈਂ, ਹੁਣ ਮੈਂ ਹੁਣ ਮੈਂ ਯਾਦ ਰੱਖਣ ਲੱਗ ਗਿਆ। ਹਾਂ, ਪਹਿਲਾਂ ਪਹਿਲਾਂ ਭੁੱਲ ਜਾਂਦਾ ਸੀ, ਤਾਂ ਮੈਂ ਬਾਹਲੀ ਵਾਰੀ ਪੁੱਛਿਆ ਬਈ ਇਹ ਕਿੰਨੇ ਦੀ ਆ ਸਿਸਟਮ।
ਯਾਦ ਰੱਖਣ ਲੱਗਾ।
ਤੇ ਸਬਸਿਡੀ ਆ ਪਝੱਤਰ ਪਰਸੈਂਟ, ਪਝੱਤਰ ਪਰਸੈਂਟ ਹੀ ਹੈ ਨਾ?
ਯੈਸ, ਚਾਚੇ ਨੇ ਵੀ ਇੱਧਰ ਹੀ ਲਿਆਂਦਾ ਪਾਣੀ ਕੀ।
ਹੈਂ? ਹਾਂ, ਇੱਥੇ ਹੀ ਲੱਗੂਗਾ ਚਾਚਾ।
ਹਾਂ, ਪਚੱਤਰ ਪਰਸੈਂਟ ਸਬਸਿਡੀ ਕਟਾ ਕੇ ਭਰ ਦਿੰਦੇ ਉਹ।
ਹਾਂਜੀ, ਚੱਲ ਫਿਰ ਦੇਖ ਲਈਏ ਉੱਥੇ ਕੰਮ ਕੱਚਾ ਪੱਕਾ ਨਾ ਹੋਵੇ।
ਹੂੰ, ਮੈਂ ਦੁਬਾਰੇ ਦੇਖਿਆ, ਮੈਂ ਐਂ ਬੱਟ ਵਗ ਚੱਲਦੇ।
ਹੈਂ, ਚੱਲ ਮੈਂ ਇੱਧਰ ਦੀ ਆਉਣਾ।
ਕੱਪੜਾ ਜਿਹਾ ਲਾਈਏ ਆਪਣੇ ਤੇ ਗੰਢ ਹੀ ਸੀਗੀ ਯਾਰ, ਬਾਹਵਾ ਪਾਣੀ ਕੱਢਣ ਲੱਗ ਗਿਆ, ਉਹ ਟੱਪ ਗਈ ਹੋਊਗੀ।
ਇੱਥੋਂ ਉਹਨੂੰ ਬੰਨ ਦੇ ਸਮਾਰ ਕੇ ਉੱਤੇ ਕੁਝ ਲਪੇਟ ਕੇ ਰੱਸੀ ਨਾਲ।
ਹੂੰ,
ਤੇ ਇੱਧਰ ਸਾਡੇ ਫੀਟਰ ਭਾਈ ਸਾਹਿਬ ਵੀ ਜਿਨ੍ਹਾਂ ਦੀ ਲੋੜ ਆ ਝੋਨੇ ਵੇਲੇ ਪੈਂਦੀ ਹੁੰਦੀ ਆ, ਤੇ ਹੁਣ ਇਹਨਾਂ ਦਾ ਮੂੰਹ ਘੁਮਾ ਕੇ ਪਰੇ ਕਰਕੇ ਰੱਖ ਰੱਖਿਆ। ਅੱਠ ਦਾ ਇੰਜਣ ਆ ਇਹ, ਤੇਰੇ ਵਾਲਾ ਦਸ ਦਾ ਨਾ ਓਏ, ਤੇ ਉਹਦਾ ਵਾਲਾ ਇੰਜਣ ਦਸ ਦਾ ਜਿਹੜਾ ਉੱਥੇ ਰੱਖਿਆ ਹੋਇਆ ਸੀ।
ਹਾਂ ਵੀ ਗਾਲ ਗਾਲ।
ਖੈਰ ਸੁੱਖ ਰਾਜੀ ਬਾਜੀ। ਸਲਾਹਾਂ ਬਣਦੇ ਬਣਦੇ ਪਤਾ ਲੱਗਿਆ ਕਿ ਚੋਬਰ ਕਹਿੰਦਾ ਮੈਂ ਤਾਂ ਸਵੇਰੇ ਵਾਲੇ ਪ੍ਰਸ਼ਾਦੇ ਵੀ ਨਹੀਂ ਛੱਕ ਕੇ ਆਇਆ ਹਲੇ, ਤੇ ਮੋਟਰ ਚੱਲਦੀ ਕਰਕੇ ਛੱਡ ਕੇ, ਤੇ ਮੈਂ ਕਿਹਾ ਚੱਲ ਕੋਈ ਨਾ ਤੂੰ ਪ੍ਰਸ਼ਾਦੇ ਛਕਿਆ, ਤੇ ਨਾਲੇ ਨੌਜਵਾਨ ਇੱਧਰ ਹੀ ਘਰੇ ਜਾਂਦਾ ਹੋ ਜੂਗਾ। ਤੇ ਘਰੇ ਜਾਵਾਂਗੇ ਇੱਧਰ ਦੀ ਨਵੇਂ ਪੁਲ ਬੰਨੀ ਦੀ ਜਿਹੜਾ ਬੰਦ ਹੈਗਾ, ਤੇ ਉਹੀ ਹੇਜ ਜਿਹਾ ਆਈ ਜਾਂਦਾ ਸੀ ਇੱਧਰ ਦੀ ਜਾਣ ਦਾ, ਤੇ ਉੱਥੋਂ ਪੁਲ ਤਾਂ ਹਾਲਾਂਕਿ ਬੰਦ ਆ, ਉੱਥੋਂ ਨਹਿਰੇ ਨਹਿਰੇ ਇੱਧਰ ਵਾਪਸ ਜਾਵਾਂਗੇ ਪੁਰਾਣੇ ਪੁਲ ਬੰਨੀ, ਤੇ ਫਿਰ ਇੱਧਰੋਂ ਉਸੇ ਸੜਕ ਜਾਵਾਂਗੇ ਜਿਹੜੀ ਆਏ ਸੀਗੇ।
ਤੇ ਟ੍ਰੈਫਿਕ ਦਾ ਗੜ ਗੱਜ ਆਇਆ ਪੈਂਦਾ ਰਾਹ ਤੇ।
ਹਾਂ ਭਾਈ, ਆਪਾਂ ਹੁਣ ਆਏ ਮੁੜ ਜਾ।
ਹਾਂ, ਇਧਰੋਂ ਇਹ ਆਪਣਾ ਪਿਛਲਾ ਰਾਹ ਸਿੱਧਾ ਖੇਤਾਂ ਵਾਲਾ, ਪੁਰਾਣੀ ਸੜਕ ਤੋਂ ਜਿਹੜੇ ਤੋਂ ਮੁੜ ਮੁੜ ਕੇ ਆਏ ਸੀਗੇ, ਤੇ ਸਿੱਧਾ ਇਧਰੋਂ ਬਠਿੰਡੇ ਵਾਲੇ ਰੋਡ ਤੇ ਆ ਚੜ੍ਹਦੇ ਆ। ਤੇ ਇੱਧਰ ਸਾਹਮਣੇ ਹੈਗਾ ਨਵਾਂ ਪੁਲ ਜਿਹੜਾ ਬੰਦ ਕੀਤਾ ਹੋਇਆ।
ਇਹ ਆਪਣੇ ਏਰੀਆ ਗਿਆ ਹੈ।
ਮੁੜ ਜੂਗਾ। ਹਾਂ, ਰੁਕ ਜਾ, ਮੈਨੂੰ ਤਾਰ ਦੇ। ਇਹ ਕਿਤੇ ਖਤਾਨਾਂ ਬੜੇ ਹੋਈਏ ਦੋਨੇ। ਚੱਲ ਬਈ, ਤੇ ਆ ਖਤਾਨ ਪੱਟ ਕੇ ਐਨ ਸੜਕ ਖਰਾਬ ਕਰਕੇ ਧਰਤੀ ਇਹਨਾਂ ਨੇ ਜਮਾਂ ਐਨ। ਉਹ ਬੱਲੇ ਬੱਲੇ, ਬਸ ਇੱਥੋਂ ਕੱਲਾ ਮੋਟਰਸਾਈਕਲ ਦਾ ਹੀ ਲਾਂਘਾ ਕਰਿਆ ਹੋਇਆ ਵੀ ਖੇਤਾਂ ਖੂਤਾਂ ਵਾਲਿਆਂ ਵਾਸਤੇ, ਕਿ ਜਿਨ੍ਹਾਂ ਦੇ ਨਹਿਰ ਨਾਲ ਖੇਤ ਲੱਗਦੇ ਨੇਗੇ। ਤੇ ਇੱਧਰ ਆਪਣੀ ਉਹੀ ਭਾਖੜਾ ਤੇ ਉਹੀ ਪੁਲ, ਐਨ ਪੱਕੇ ਪ੍ਰਬੰਧ। ਤੇ ਆ ਹੌਲੀ ਹੌਲੀ ਬਾਅਦ ਚ ਤਾਰਾਂ ਤੱਪੇ ਵੀ ਲਾਤੇ ਕਿ ਕੰਮ ਕਦੇ ਵਾਧਾ ਨਾ ਵੱਧ ਜੇ। ਉਹ ਸੌ ਕੁਛ ਪੁਲੀਆਂ ਤੱਪੜ ਐਰਾ ਵਗੈਰਾ, ਬੁਰੇ ਹਾਲ, ਬੈਂਕੇ ਦਿਹਾੜੇ ਬੈਰੀਗੇਟ, ਤੇ ਪਰਲੇ ਪਾਸੇ ਡਿਊਟੀ ਵਾਲੇ ਆਫੀਸਰ ਹੁੰਦੇ ਨੇਗੇ ਤੇ ਕੈਮਰੇ ਕੁਮਰੇ ਲੱਗੇ ਹੋਏ ਸਾਹਮਣੇ ਆ ਨਿੰਮਾਂ ਤੇ।
ਖਾਈ ਲੈਨੇ ਇੱਕ ਦਿਨ, ਖਾਈ ਲੈਨੇ ਇੱਕ ਦਿਨ।
ਹੈਂ,
ਬਾਹਲਾ ਮੋਹ ਪਿਆਰ ਸੀ।
ਹੁਣ ਦੁਬਾਰੇ ਹੋ ਗਿਆ।
ਹੁਣ ਦੁਬਾਰੇ ਫੇਰ ਅੱਜ ਬਾਹਲੇ ਦਿਨਾਂ ਬਾਅਦ ਆਇਆ ਇੱਧਰ। ਨਗਰ ਕੀਰਤਨ ਦੇ ਇੱਕ ਦਿਨ ਹੀ ਆਉਣੇ ਆ। ਇੱਥੇ ਤਾਂ ਬਾਬੇ ਆਏ ਨਹੀਂ। ਉਹ ਤੂੰ ਉਹ ਕਾਲੇ ਕਾਲੇ ਕਰਦੇ
ਹਾਂ,
ਤੇ ਤੈਨੂੰ ਇਹਨੂੰ ਟੱਪੂਗਾ।
ਸੌ ਤੇ ਚੜ ਜਾਂਦਾ।
ਨਾ, ਮੈਂ ਕਿਹਾ ਆਪ ਨਾ ਕਰੇ ਸੌ ਦੇ ਵੱਜਦਾ ਮੁੜਦੇ ਦਾ ਬਾਹਲਾ ਨਹੀਂ।
ਹਾਂ ਹਾਂ,
ਹਾਂ, ਭਾਲਦਾ ਇਹ।
ਜਾਲ ਜਾ ਕਿੱਧਰ ਤਰੀ ਬੈਠਾ ਹੋਵੇ। ਚਾਹ ਪੀ ਜੀ।
ਮੈਂ
ਠੀਕ ਹੈ। ਤੇ ਚੋਪਰ ਨੇ ਇੱਧਰ ਆਪਣੇ ਮਸ਼ੀਨ ਫੇਰ ਪਾ ਲਈ ਅੱਜ, ਪਤਾ ਨਹੀਂ ਕੀ ਪ੍ਰੋਗਰਾਮ ਬਣਾਉਂਦਾ। ਕੀ ਕਰਦਾ?
ਬਾਹਰ ਆਇਆ ਕਰਾਂਗੇ ਹੁਣ। ਆ ਜੀ ਤਾਂ ਨੂੰ ਚਲਾਉਣਾ ਤੂੰ।
ਬਲਵੀਰ ਕੋਲੇ ਆ ਨਾ?
ਤੇ ਓਕੇ ਰਿਪੋਰਟ, ਮਾਹੌਲ ਡਨ ਹੋਈ ਜਾਂਦਾ ਤੇ ਹਾੜੀ ਦੀਆਂ ਵੱਡੀਆਂ ਤਿਆਰੀਆਂ ਚੱਲ ਰਹੀਆਂ ਨੇ। ਤੇ ਚੋਬਰ ਆਪਣਾ ਮਨਪ੍ਰੀਤ ਬੁਲਾ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮਸ਼ੀਨ ਦੀਆਂ ਸੈਟਿੰਗਾਂ ਕਰਦਾ ਫਿਰਦਾ, ਤੇ ਬਾਕੀ ਤਾਂ ਸਾਰਾ ਕੰਮ ਲਗਭਗ ਓਕੇ ਹੀ ਆ। ਬਲੇਡ ਵੀ ਓਕੇ ਕਰਕੇ ਪਾਤਾ ਜੀ, ਥੋੜ੍ਹੀ ਜਿਹੀ ਟੁਕੜੀਆਂ ਬਦਲਾਉਣ ਸੀ, ਬਦਲਾਤੀਆਂ ਸੀ, ਆਹ ਕਸਣ ਵਾਲੀਆਂ ਰਹਿੰਦੀਆਂ ਸਾਰੀਆਂ। ਤੇ ਜਾਲ ਕੱਢ ਰੱਖਿਆ ਜੀ, ਪਿਛਲੇ ਸਾਲ ਇਹਦੇ ਸਰੀਏ ਲਵਾਏ ਸੀਗੇ ਨਵੇਂ, ਤੇ ਐਤਕੀ ਤਾਂ ਓਕੇ ਆ ਕੰਮ ਚੱਲੂ। ਇਹ ਜਾਲ ਹੁਣ ਫਿੱਟ ਕਰਦਾ, ਇਕਤਾਲੀ ਇਹ ਸਰੀਏ ਪਿਛਲੇ ਵਾਰੀ ਲਵਾਏ ਆ ਇਹਦੇ, ਤੇ ਜੌਂਡੀਅਰ ਤੇ ਚਲਾਉਣੇ ਹੁੰਦੇ ਆ ਇਹਨੂੰ। ਤੇ ਸਤਾਰਾਂ ਦੀ ਆਹ ਪੁਲੀ ਆ, ਇਹ ਪਿਛਲੀ ਵਾਰ ਤੇੜ ਖਾ ਗਈ ਸੀਗੀ ਇੱਥੋਂ, ਤੇ ਪਰ ਅੱਧਾ ਕੁ ਸੀਜ਼ਨ ਇਸ ਨਾਲ ਐਵੇਂ ਹੀ ਲਾਤਾ, ਤੇ ਐਤਕੀ ਵੀ ਮੈਨੂੰ ਲੱਗਦਾ ਸ਼ਾਇਦ ਐਵੇਂ ਹੀ ਚਲਾਵਾਂਗੇ ਕਿ ਬਦਲਾਂਗੇ ਇਹਨੂੰ।
ਕੁਛ ਨਹੀਂ ਹੁੰਦਾ ਮਿਸਤਰੀ ਤੇ ਕਹਿੰਦਾ ਪੁੱਛ ਗਿਆ ਇਹ ਕਿਹੜਾ ਗਿਆ।
ਠੀਕ ਹੈ। ਤੇ ਉਹ ਪੁਲੀ ਪਿਛਲੇ ਵਾਰੀ ਅਸੀਂ ਲਿਆ ਕੇ ਰੱਖ ਲਈ ਸੀ ਕਿ ਬਈ ਕੰਮ ਨਾ ਖੜੇ, ਤੇ ਪਰ ਮਿਸਤਰੀ ਨੂੰ ਸਲਾਹ ਲਈ ਸੀ ਕਿ ਇੱਥੇ ਇੱਕ ਐਵੇਂ ਇੱਕ ਇੱਥੇ ਤੇੜ ਆ, ਇੱਕ ਦੂਜੀ ਸਾਈਡ ਇੱਥੇ ਉਵੇਂ ਤੇੜ ਆ, ਕਿ ਬਾਕੀ ਸਾਰੀ ਸਹੀ ਸਲਾਮਤ ਆ ਤੇ ਓਕੇ ਰਿਪੋਰਟ ਮਾਹੌਲ ਆ। ਤੇ ਸਤਾਰਾਂ ਨਾਲ ਇਹਦੇ ਚੱਕਰ ਵਧੀਆ ਬਣ ਜਾਂਦੇ ਹੈਗੇ। ਚੱਲੀਏ ਰੱਖੀਏ। ਆਵਾਂ ਇੱਧਰ ਕੇ ਖੜ ਜਾ, ਰੋਟੀ ਰਾਟੀ ਪਾ ਲੈਣਾ। ਖੜ ਜਾ ਕੇ ਪਾ ਲੈਣਾ। ਬਾਹਰ ਨਾ ਪਾ, ਉਧਰ ਹੱਥ ਨਾ ਹੀ ਪਾ। ਰੁਕ ਜੀ, ਰੁਕ ਜੀ। ਹੂੰ ਸੈੱਟ ਆ, ਉੱਤੇ ਕਰ ਲਾ ਫੋਨ ਤਾਂ ਨੇੜੇ।
ਜੈਕ ਓਏ ਨਾਲੇ ਇੱਧਰ ਲਿਆ ਦੋਨੇ ਨਾੜੇ। ਹਾਂ, ਇੱਧਰ ਲਿਆ ਦੋਨੇ। ਤੁਸੀਂ ਨੋਟ ਹਲਾਈ ਮੜਾ ਜਾਲ। ਓਕੇ, ਲੱਗ ਤਾਂ ਗਿਆ ਚਾਬੀ ਨਾਲ। ਹਾਂ, ਉਵੇਂ ਪਿਆ ਤਾਂ ਸੀ। ਲਾ ਲਈ ਆਪਣੇ ਚੋਬਰ ਨੇ ਡਿਊਟੀ। ਪਹਿਲਾਂ ਵੀ ਇਹਨੇ ਦੋ ਤਿੰਨ ਦਿਨ ਇਕੱਲੇ ਨੇ ਡਿਊਟੀ ਲਾ ਲਈ ਸੀ। ਆ ਟੁਕੜੀਆਂ ਖੋਲ੍ਹਾ ਖਲਾਈ ਇਹਨੇ ਕਰਤੀ ਸੀ। ਉਧਰ ਮੈਂ ਗੱਗੂ ਕੋਲੇ ਕੰਮ ਕਰਦਾ ਹੁੰਦਾ ਸੀਗਾ ਤੇ ਅਣਖੇਜ ਜਿਹਾ ਹੋ ਕੇ ਲੱਗਣਾ ਪੈਂਦਾ ਕੰਮ ਬੰਦੇ ਨੂੰ। ਇਹ ਮੱਠਾ ਜਿਹਾ ਕੰਮ ਹੁੰਦਾ, ਥੋੜ੍ਹਾ ਜਿਹਾ ਸੇਫਟੀ ਨਾਲ ਵੀ ਕਰਨਾ ਪੈਂਦਾ, ਤਾਂ ਇਹਦੇ 'ਤੇ ਟਾਈਮ ਲੱਗ ਜਾਂਦਾ। ਤੇ ਬਾਕੀ ਚੋਬਰ ਜੀ ਲਾ ਲੈਂਦਾ ਆਪਣਾ ਨੋਟਾ। ਚੱਲ ਆਉਣਾ ਮੈਂ।
ਤੇ ਬਰੇਜ ਕਿਉਂ ਥੱਲੇ ਡਿੱਗੀ?
ਕਿਹੜੇ ਪਾਸੇ ਡਿੱਗੀ ਆ ਬੈਰੀ ਨੂੰ? ਆ ਪਈ ਇੱਧਰ ਪਿੱਛੇ ਟੂਲ ਤੇ।
ਨੀਂਦ ਆਉਂਦੀ ਹੈ? ਹੈਂ, ਨੀਂਦ ਆਉਂਦੀ ਹੈ? ਹੁਣ ਸੌਂ ਜਾਂਗੇ ਫਿਰ ਆਪਾਂ।
ਨੀਂਦ ਆਈ ਆ, ਸੌਂ ਜੀ ਹੁਣ। ਹੈਲੋ ਪੁੱਤਰੀ, ਨੀਂਦ ਆਉਂਦੀ ਆ ਪੁੱਤਰ? ਥੱਲੇ ਉੱਤਰ ਫਿਰ।
ਲਾਉਂਦੇ ਅੱਧੇ ਦੇ ਤਾਂ ਪੂਰੀਆਂ ਗੱਲਾਂ ਮਾਰਦਾ ਹੈ।
ਆਇਆ ਤੈਨੂੰ ਸਮਾਵਾਂ, ਆਇਆ ਸਮਾਵਾਂ। ਆੜੀ ਪਾ, ਆੜੀ ਪਾ, ਆੜੀ ਪਾ, ਆੜੀ ਪਾ ਛੇਤੀ ਨੇ, ਬਾਹਲੀ ਵੱਡੀ ਆੜੀ ਪਾ ਲਾ। ਉਹ ਬੋਲੇ ਬੱਲੇ ਬੱਲੇ, ਸਹਿਜ ਰਹਿ ਗਈ।
ਬਸ।
ਸਹਿਜ ਕਿੱਧਰ ਗਿਆ? ਉਹ ਚੱਜੂ ਉਹ ਗਈ। ਸਹਿਜ ਨੇ ਆੜੀ ਨਹੀਂ ਪਾਈ ਹਨਾ ਆਪਣੇ ਨਾਲ, ਹਨਾ?
ਆਈ ਆਈ ਤੇਰੀ ਤੋਂ ਪਾਈ।
ਗੁੱਸੇ ਆ ਆਪਾਂ? ਸੌਂ ਜਾ। ਹੂੰ ਹੂੰ ਸਤਿ ਸ੍ਰੀ ਅਕਾਲ ਕਰਕੇ ਸੌਂ ਜਾ ਇਹਨਾਂ ਨੂੰ, ਇਹਨਾਂ ਨੂੰ, ਇਹਨਾਂ ਨੂੰ ਸਤਿ ਸ੍ਰੀ ਅਕਾਲ ਦੇਖਣ ਵਾਲਿਆਂ ਨੂੰ।
ਅੱਜ ਪਹਿਲੀ ਆ ਗਿਆ ਸਕੂਲ ਤੋਂ, ਜਾਣਾ ਕਿਤੇ? ਕਿੱਥੇ ਜਾਓਗੇ? ਕਿ ਪਹਾੜਾਂ ਤੇ?
ਪੜਾ ਪਏ।
ਉਹ ਲੈ ਕੇ ਜਾਊ ਤੇਰਾ ਡੈਡੀ ਪਹਾੜਾਂ ਤੇ ਤੈਨੂੰ। ਅੱਛਾ ਭਤੀਜਾ, ਅੱਜ ਤੁਸੀਂ
ਅੱਜ ਕੱਪੜੇ ਕੱਪੜੇ ਲਾ ਕੇ ਇੱਧਰ ਹੀ ਲਾਉ ਕੱਪੜੇ।
ਹਾਂ ਇੱਧਰ ਹੀ ਰਹੂੰਗਾ, ਇੱਧਰ ਹੀ ਰਹਿ ਕਰੇਂਗਾ ਫਿਰ ਤੂੰ।
ਹਾਂ।
ਅੱਛਾ ਚਾਚਾ, ਪਿਆਰਾ ਚਾਚਾ, ਉਹ ਆ ਗਿਆ ਆੜੀ ਪਾ ਲਾ। ਇੰਨੀਆਂ ਟੁਕੜੀਆਂ ਬਦਲ ਕੇ ਆਇਆ ਕੰਮ ਕਰਕੇ, ਥੱਕਿਆ ਤਾਂ ਨਹੀਂ?
ਕਿਵੇਂ ਆ?
ਪੁੱਛ ਲੈ ਚਾਚਾ,
ਅੱਜ ਮੈਂ ਮੈਂ ਬਣਾ ਕੇ ਲਿਆਉਂਗਾ ਸੱਚ ਵਿੱਚ।
ਹੈਲੋ ਤਾਂ ਕਰ ਲਾ।
ਥੱਕਿਆ ਤਾਂ ਨਹੀਂ ਚਾਚਾ? ਐ ਪੁੱਛ ਲੈ।
ਕਹਤਾ ਨਹੀਂ।
ਥੱਕ ਗਿਆ। ਤੂੰ ਕੰਮ ਕਰਾ ਦੇ ਨਾਲ ਮੇਰੇ।
ਚੱਕ ਲੈ ਗੋਦੀ, ਚੱਕ ਲੈ ਗੋਦੀ, ਚੱਕ ਲੈ।
ਕਰਾ ਦੇਗਾ ਹੈ ਓਏ?
ਬੇਬੇ ਦਾ ਉਹ ਮਿੰਟ ਮੰਜੇ
ਕੰਮ ਕਰਾ ਦੇਗਾ? ਹੱਥ ਧੋਵਾਂਗੇ ਨਾ? ਤੂੰ ਪਏਗਾ ਮੇਰੇ ਨਾਲ ਹੁਣ ਮੰਜੇ ਤੇ ਕਿ ਪੈਂਦਾ ਨਹੀਂ?
ਸਾਬਣ ਲਾ ਕੇ ਫੇਰ ਤਾਂ
ਹੂੰ। ਆ ਸੀ ਸਾਬਣ। ਕੁੱਟਿਆ ਤਾਂ ਨੀ ਸਕੂਲ ਚ ਤੈਨੂੰ ਮਾਸਟਰਾਂ ਨੇ, ਮੈਡਮਾਂ ਨੇ?
ਨਵੀਂ ਨਵੀਂ
ਹੈ? ਸਿਆਣਾ ਬੱਚਾ
ਅੱਜ ਨਹੀਂ ਬਣਾਇਆ, ਅੱਜ ਨਹੀਂ ਬਣਾਇਆ।
ਹੈਂ? ਪੜਾਇਆ ਨਹੀਂ।
ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ, ਤੇ ਜਾਂਦੇ ਜਾਂਦੇ ਲਾਈਕ ਜ਼ਰੂਰ ਕਰ ਦਿਓ, ਨਾਲ ਹੀ ਕਮੈਂਟ ਕਰਿਓ ਤੇ ਹੋ ਸਕੇ ਤਾਂ ਦੋਸਤਾਂ ਮਿੱਤਰਾਂ ਨਾਲ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਇੰਨਾ ਕੁ ਸੀ ਅੱਜ ਦਾ ਪ੍ਰੋਗਰਾਮ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਪ੍ਰੋਗਰਾਮ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ਼੍ਰੀ ਅਕਾਲ ਜੀ, ਜੁੜੇ ਰਹੋ channel ਦੇ ਨਾਲ।